ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾ, ਜਦ ਮੈਂ ਤਰ ਗਈ ਪੇਕੇ। ਜੈ ਵੱਡੀ ਦਾ ਕਲਛਣਾ ਕੋਠੇ ਚੜ ਚੜ ਦੇਖੇ, ਕੋਠੇ ਚੜ ਚੜ ਦੇਖੇ।
ਇਹ ਵੱਡੀ ਦਾ ਕਲਛਣਾ ਕੋਠੇ ਚੜ ਚੜ ਦੇਖੇ, ਕੋਠੇ ਚੜ ਚੜ ਦੇਖੇ,
ਜੈ ਵੱਡੀ ਦਾ ਕਲਛਣਾ ਜੈ ਵੱਡੀ ਦਾ ਕਲਛਣਾ
ਕੋਠੇ ਚੜ ਚੜ ਦੇਖੇ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾ, ਜਦ ਮੈਂ ਤਰ ਗਈ ਪੇਕੇ। ਜੈ ਵੱਡੀ ਦਾ ਕਲਛਣਾ ਆਪ ਤਾਂ ਤੁਰ ਗਏ ਠੇਕੇ, ਠੇਕੇ, ਆਪ ਤਾਂ ਤਰ ਗਏ ਠੇਕੇ, ਆਪ ਤਾਂ ਤਰ ਗਏ ਠੇਕੇ। ਚੱਲ ਪਾ ਹੋਰ ਬਈ।
ਆਵੇ ਨਾਜਰਾ ਜਾਵੇ ਨਾਜਰਾ ਤਾਂ ਬੰਦਰ ਵੇ ਬੋਤੇ ਤੇਰੇ ਨੂੰ
ਨੱਚ ਲੈਣ ਦਿਓ, ਹਾਈਆਂ ਹੀ
ਏਦਾਂ ਥੋੜਾ ਹੋਣਾ ਜਿਹੜੇ ਛੇ ਵਜੇ ਦੀਆਂ ਨੇ।
ਬੋਤੇ ਤੇਰੇ ਨੂੰ
ਕਾਹਦਾ ਟੋਕਰਾ ਤੈਨੂੰ ਦੋ ਪ੍ਰਸ਼ਾਦੇ ਨੇ ਮੈਂ ਹੇਠ ਕੱਤ ਦੀ ਦੀ
ਗੂੰਜ ਸੁਣੇ ਦਰਵਾਜ਼ੇ,
ਨੇ ਮੈਂ ਹੇਠ ਕੱਤ ਦੀ ਦੀ,
ਗੂੰਜ ਸੁਣੇ ਦਰਵਾਜ਼ੇ,
ਨੇ ਮੈਂ ਹੇਠ ਕੱਤ ਦੀ ਦੀ,
ਗੂੰਜ ਸੁਣੇ ਦਰਵਾਜ਼ੇ,
ਨੇ ਮੈਂ ਹੇਠ ਕੱਤ ਦੀ ਦੀ,
ਗੂੰਜ ਸੁਣੇ ਦਰਵਾਜ਼ੇ,
ਨੇ ਮੈਂ ਹੇਠ ਕੱਤ ਦੀ ਦੀ। ਉਹ ਔਜਲਾ ਮੋਆਈ ਪਿੰਡ ਕੋਲ ਕੋਲੀ ਬਿਲਗਾ ਲੱਗਦਾ ਠਾਣਾ ਬੇ, ਠਾਣੇ ਤਾਂ ਬੋਲਣ ਆਪਣੀ ਬੋਲੀ।
ਬੱਲੇ ਬੱਲੇ।
ਉਹ ਮੈਂ ਨਿਆਣੀ ਕੀ ਜਾਣਾ ਬੇ, ਜਦ ਮੈਂ ਹੋ ਗਈ ਸਮਝਣ ਜੋਗੀ ਉਦੋਂ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਦੀ,
ਪਰ ਮੁੰਡਿਆ ਅਣਜਾਣਾ,
ਚਿੱਠੀਆਂ ਮੈਂ ਲਿਖਦੀ, ਚਿੱਠੀਆਂ ਮੈਂ ਲਿਖਦੀ,
ਪਰ ਮੁੰਡਿਆ ਅਣਜਾਣਾ,
ਚਿੱਠੀਆਂ ਪੜ ਮੁੰਡਿਆ ਅਣਜਾਣਾ,
ਮੈਂ ਲਿਖਦੀ, ਚਿੱਠੀਆਂ ਮੈਂ ਲਿਖਦੀ,
ਪੜ ਮੁੰਡਿਆ ਅਣਜਾਣਾ,
ਚਿੱਠੀਆਂ ਮੈਂ ਲਿਖਦੀ,
ਪੜ ਮੁੰਡਿਆ ਅਣਜਾਣਾ। ਮੈਂ ਟੋਏ ਕੱਢਦੀ ਨਿੱਤ ਸ਼ਰਾਬਾਂ ਕੱਢਦੀ, ਨਹੀਂ ਪਹਿਲਾਂ ਅਧੀਆ ਮੇਰੇ ਸ਼ਾਮ ਦਾ, ਫੇਰ ਬੋਤਲਾਂ ਭਰਦੀ ਪੈਰ ਸ਼ਕੀਨੀ ਦਾ, ਬੋਚ ਬੋਚ ਪੱਬ ਤਰਦੀ ਪੈਰ ਸ਼ਕੀਨੀ ਦਾ,
ਬੋਚ ਬੋਚ ਪੱਬ ਤਰਦੀ
ਪੈਰ ਸ਼ਕੀਨੀ ਦਾ, ਬੋਚ ਬੋਚ ਪੱਬ ਤਰਦੀ
ਪੈਰ ਸ਼ਕੀਨੀ ਦਾ,
ਬੋਚ ਬੋਚ ਪੱਬ ਤਰਦੀ
ਪੈਰ ਸ਼ਕੀਨੀ ਦਾ,
ਬੋਚ ਬੋਚ ਪੱਬ ਤਰਦੀ
ਪੈਰ ਸ਼ਕੀਨੀ ਦਾ।
ਵੀਰ ਮੇਰੇ ਨੇ ਗੰਨੇ ਲਿਆਂਦੇ, ਵੀਰ ਮੇਰੇ ਨੇ ਗੰਨੇ ਲਿਆਂਦੇ, ਕੋਠੇ ਚੜ ਕੇ ਚੂਪਾਂਗੇ। ਸੱਸ ਕੰਜਰੀ ਦਾ ਘੱਗਰਾ, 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 ਸੱਸ ਕੰਜਰੀ ਦਾ ਘੱਗਰਾ।
ਸੱਸ
ਅਰੇ ਗਿਆ ਬੇਈ ਦੇ ਪਤਣ ਨੂੰ, ਆਪ ਤਾਂ ਤਰ ਗਿਆ ਬੇਈ ਦੇ ਪਤਣ ਨੂੰ, ਚਾਰੇ ਖਾ ਦੇ ਗੋਰੀ ਦੇ ਕਤਣ ਨੂੰ,
ਚਾਰੇ ਖਾ ਦੇ ਗਿਆ।
ਗੋਰੀ ਦੇ ਕੱਤਣ ਨੂੰ
ਚਰਖਾ ਦੇ ਗਿਆ।
ਗੋਰੀ ਦੇ ਕੱਤਣ ਨੂੰ
ਚਰਖਾ ਦੇ ਗਿਆ।
ਗੋਰੀ ਦੇ
ਹੁਣ ਨਹੀਂ ਬੋਲਦੀਆਂ ਨੇ, ਬਸ।
ਪਾਈ ਦੀਆਂ ਤੇ ਦੋ ਦੋ ਔਰਤਾਂ,
ਮੇਰੇ ਸਿਪਾਹੀ ਦੀਆਂ ਤਿੰਨ ਔਰਤਾਂ, ਪਾਣੀਏ ਨੂੰ
ਇੱਕ ਜਾਵੇ, ਦੂਜੀ ਰੋਟੀਆਂ ਪਕਾ, ਤੀਜੀ ਜਾਂਦੇ ਮਾਹੀ ਥੱਲਾ ਫੜੇ ਵੇ ਮੇਰਾ ਸਾਬ ਲੜਾਈ ਵਿੱਚ, ਮੇਰਾ ਸਾਬ ਲੜਾਈ ਵਿੱਚ, ਮੇਰਾ ਸਾਬ ਲੜਾਈ ਵਿੱਚ, ਮੇਰਾ ਸਾਬ ਲੜਾਈ ਵਿੱਚ,
ਦਾ
ਕੱਲਾ ਲੜੇ ਨੀ,
ਮੇਰਾ ਸਾਬ ਲੜਾਈ ਵਿੱਚ,
ਕੱਲਾ ਲੜੇ ਨੀ,
ਮੇਰਾ ਸਾਬ
ਬਸ ਬਈ, ਲਓ ਫੜੋ ਫੋਨ। ਆ ਲਓ ਜੀ, ਆ ਵੀ ਫੜ ਭਰਾਵਾ ਆਪਣਾ।